ਮਾਲਕ ਦਾ ਨਾਂ ਵਿੱਚ ਲਿਖਾਓ।
ਅੰਨੀ ਪੁਲਿਸ ਹੋਈ ਫਿਰਦੀ ਹੈ, ਅੰਨੇ ਲੋਕ ਹੋਏ ਫਿਰਦੇ ਆ।
ਫਿਰ ਆਪਣੇ ਨਾਲ ਕੋਈ ਉਹਨੇ ਪਿਆਰ ਦੀ ਗੱਲ ਨਹੀਂ ਕਰੀ ਵੀ ਇਹਦੇ ਕੀ ਬੱਚੇ ਆ, ਕੀ ਬਰਾਦਰੀ ਆ, ਕੌਣ ਹੈ, ਗਰੀਬ ਆ, ਅਮੀਰ ਆ। ਸਿੱਧੇ ਹੀ ਬੋਲਿਆ ਵੀ ਮੈਂ ਕਿਹਾ ਨੂੰ ਫਾਂਸੀ ਲਾ ਦੂੰਗਾ ਮੈਂ।
ਮੰਦਭਾਗਾ ਰਿਹਾ। ਸੋ ਡਿਪਟੀ ਸਾਹਿਬ ਦੇ ਇਹਨਾਂ ਸ਼ਬਦਾਂ ਨੇ ਜਿਹੜੇ ਪੀੜਤ ਪਰਿਵਾਰ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਬਜਾਏ ਜਿਹੜਾ ਉਹਨਾਂ ਤੇ ਨੂਣ ਛਿੜਕਣ ਦਾ ਕੰਮ ਕੀਤਾ।
ਪਿੱਛੋਂ ਮਾਰਿਆ ਜੀ?
ਮੋਟਰਸਾਈਕਲ ਲੈਣ ਨੂੰ ਜਾ ਰਿਹਾ ਸੀ ਜੀ, ਟਿੱਪਰ ਉਧਰ ਆ ਰਿਹਾ ਸੀ। ਪਰਿਵਾਰ ਤੋਂ ਭਰਾ ਮੁੰਡੇ ਦਾ ਹੈਗਾ ਨਾ ਕਿਹੜਾ?
ਸਾਰੇ ਬੈਠੇ ਕੋਠੇ ਵਾਲੇ ਆਏ ਆ ਜਿਹਨਾਂ
ਪਿਤਾ ਬੈਠਾ ਜੀ, ਪਿਤਾ ਲੜਕੇ ਦਾ ਜਿਹਦੀ ਡੈਥ ਹੋਈ ਹੈ।
ਯਾਰ, ਇਹ ਚੰਗਾ ਲੱਗ ਰਿਹਾ ਤੁਹਾਨੂੰ ਇਹ ਕਰਨਾ ਸਾਰਾ ਕੁਛ? ਨਾ ਕਰੋ, ਮੇਰੀ ਰਿਕੁਐਸਟ ਹੈ ਤੁਹਾਨੂੰ, ਬਾਕੀ ਤੁਹਾਡੀ ਮਰਜ਼ੀ ਹੈ।
ਜੀ ਕੋਈ ਚਾਅ ਨੂੰ ਨਹੀਂ ਕਰਦਾ ਹੁੰਦਾ।
ਸਰਦਾਰ ਜੀ, ਇੱਕ ਮਿੰਟ, ਮੈਂ ਇਹਨਾਂ ਨੂੰ ਕਹਿ ਰਿਹਾ ਜੀ, ਤੁਹਾਨੂੰ ਮੈਂ ਨਹੀਂ ਕਹਿ ਰਿਹਾ ਸਰਦਾਰ ਜੀ। ਇਹ ਮਤਲਬ ਇੱਕ ਡੈੱਡ ਬੋਡੀ ਪਈ ਆ ਤੇ ਫੋਟੋਆਂ ਖਿੱਚ ਰਹੇ ਆ, ਕੋਈ ਚੰਗੀ ਗੱਲ ਹੈ?
ਕੋਈ ਨਹੀਂ, ਉਹ ਮੇਰਾ ਕਮਰੇ ਦਾ ਆਪਣਾ ਨਹੀਂ ਕਮਰੇ।
ਕਿਹੜੇ ਪਰਿਵਾਰ ਵਾਲਾ ਕੋਈ ਆਇਆ ਜੀ?
ਸਾਰਾ ਪਰਿਵਾਰ ਹੀ ਹੈ।
ਨਹੀਂ, ਖਾਸ ਕਿਹਨਾਂ ਦੇ ਬੇਟੇ?
ਇੱਕ ਦੋ ਬੰਦੇ।
ਕੀ ਚਾਹੁੰਦੇ ਕੀ ਹੈ ਜੀ ਆਪਾਂ, ਦੱਸੋ? ਅਸੀਂ ਤਾਂ ਕਾਰਵਾਈ ਕਰਨ ਨੂੰ ਤਿਆਰ ਹਾਂ। ਗੱਡੀ ਖੜੀ ਹੈ, ਮਾਲਕ ਵੀ ਆ ਜਾਂਦੇ ਨੇ, ਡਰਾਈਵਰ ਵੀ ਆ ਜਾਏਗਾ, ਉਹ ਤਾਂ ਕੋਈ ਇਸ 'ਚ ਦਿੱਕਤ ਤਾਂ ਹੈ ਨਹੀਂ ਕੋਈ।
ਮਾਲਕਾਂ ਨੂੰ ਬੁਲਾ ਲਓ ਜੀ।
ਮਾਲਕ ਆ ਜਾਂਦੇ ਨੇ, ਪਰ ਕਾਰਵਾਈ ਤਾਂ ਉਹ ਮਤਲਬ ਡੈੱਡ ਬੋਡੀ ਉੱਥੇ ਜਾਏਗੀ ਫਿਰ।
ਨਹੀਂ, ਉਹਨਾਂ ਚ ਨਹੀਂ।
ਨਹੀਂ, ਟਾਈਮ ਬਹੁਤ ਹੋ ਗਿਆ, 2 ਘੰਟੇ ਹੋ ਗਏ ਬੈਠੇ ਨੂੰ, ਕਹੀ ਜਾਂਦੇ ਮਾਲਕ ਆਈ ਜਾਂਦਾ, ਆਈ ਜਾਂਦਾ ਜੀ।
ਯਾਰ, ਮਾਲਕ ਇੱਕਦਮ ਇਹ ਤਾਂ ਨਹੀਂ ਹੈਗਾ ਵੀ ਮਾਲਕ ਨਾਲ ਹੀ ਤੁਰਿਆ ਮੇਰੀ ਗੱਲ ਸੁਣੋ, ਅੱਜ ਆ ਰਿਹਾ ਮਾਲਕ, ਕੋਈ ਇਹ ਨਹੀਂ
ਸਾਨੂੰ 2 ਘੰਟੇ ਹੋ ਗਏ ਜੀ ਵੇਟ ਕਰੀ। ਵੇਟ ਕਰੀ ਜਾਂਦੇ ਨੂੰ ਵੀ 2 ਘੰਟੇ ਹੋ ਗਏ।
ਪਹਿਲਾਂ ਆ ਕੇ ਗਏ ਜੀ,
ਹਾਂਜੀ।
ਪਹਿਲਾਂ ਗੇੜਾ
ਯਾਰ, ਉਹ ਸਾਡਾ ਕਸੂਰ ਤਾਂ ਨਹੀਂ, ਉਹ ਤਾਂ ਉਹਨਾਂ ਤੋਂ ਪੁੱਛਾਂਗੇ ਨਾ ਅਸੀਂ। ਉਹ ਗੱਲ ਤਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਤਾਂ ਉਹਨਾਂ ਤੋਂ ਪੁੱਛਾਂਗੇ ਵੀ ਕਿਉਂ, ਮਤਲਬ ਨਾਰਮਲੀ ਐਕਸੀਡੈਂਟ 'ਚ ਕੀ, ਮੇਰੀ ਗੱਲ ਸੁਣੋ ਸਰਦਾਰ ਜੀ, ਜਾਂ ਤਾਂ ਅਸੀਂ ਕਾਰਵਾਈ ਤੋਂ ਭੱਜਦੇ ਹੋਈਏ, ਫਿਰ ਤਾਂ ਤੁਸੀਂ ਮਾਲਕਾਂ ਦਾ ਗੱਲ ਕਰੋ। ਅਸੀਂ ਤਾਂ ਜੋ ਜਿਹਦਾ ਨਾਂ ਲਿਖਾਓਗੇ, ਬਾਏ ਨੇਮ ਹੈਗਾ, ਬਾਏ ਨੇਮ ਤੁਸੀਂ ਪਰਚਾ ਦਰਜ ਕਰਾਓ, ਅਸੀਂ ਕਾਰਵਾਈ ਕਰੀਏ ਤੇ। ਔਰ ਇਹ ਆਫੈਂਸ ਕੋਈ ਇਹੋ ਜਿਹਾ ਵੀ ਆਫੈਂਸ ਨਹੀਂ ਹੈਗਾ ਵੀ ਉਹਨੂੰ ਆਪਾਂ ਫਾਹੇ ਲਾ ਦਾਂਗੇ। ਗੱਲ ਤਾਂ ਸਮਝਿਆ ਕਰੋ ਨਾ। ਮਤਲਬ ਜਦੋਂ ਪੇਸ਼ ਹੋ ਗਿਆ, ਇੱਕ ਵਾਰ ਉਹਦੀ ਫਾਰਮੈਲਿਟੀ ਕਰਕੇ ਉਹਨੂੰ ਜ਼ਮਾਨਤ ਤੇ ਛੱਡਣਾ ਪੈਣਾ, ਜੋ ਕਾਨੂੰਨ ਕਹਿੰਦਾ, ਇਹ ਤੁਹਾਨੂੰ ਵੀ ਪਤਾ ਹੈਗਾ। ਮਤਲਬ ਤੁਸੀਂ ਬਿਆਨ ਤਾਂ ਲਿਖਾਓ ਨਾ ਸਾਨੂੰ ਪਹਿਲਾਂ ਆਪਾਂ।
ਨਹੀਂ ਜੀ, ਠੇਕੇਦਾਰ ਬੁਲਾਓ, ਤੇ ਕੋਈ ਬਿਆਨ ਨਹੀਂ ਸਾਡਾ ਜੀ।
ਸਰ ਜੀ,
ਇਹਦਾ ਜੀ ਅੰਨਿਆਂ ਕੋ ਤਾਂ ਕੱਟ ਦਿੰਦੇ ਨੇ ਤਾਂ ਬੰਦੇ ਲੈ ਕੇ ਵੀ ਜ਼ਮਾਨਤ ਕਰ ਦੇ ਪਰਸੋਂ ਤੱਕ ਜ਼ਮਾਨਤ ਤਾਂ ਜੀ ਹੋਈ ਕਰੇ।
ਜ਼ਮਾਨਤ ਤਾਂ ਮੌਕੇ ਤੇ ਹੋ ਜਾਂਦਾ ਜੀ, ਇਹ ਤਾਂ ਕਿਲੋਮੀਟਰ ਲੈ ਕੇ ਆਇਆ ਇੱਧਰ ਨੂੰ।
ਜਿਹੜਾ ਬੰਦਾ ਹੁਣ ਨਹੀਂ ਆ ਸਕਦਾ, ਉਹ ਤਰੀਕਾਂ ਤੇ ਥੋੜੀ ਆਊ, ਤਰੀਕਾਂ ਤੇ ਤਾਂ ਉਹ
ਨਹੀਂ, ਮੇਰੀ ਗੱਲ ਸੁਣੋ।
ਜ਼ਮਾਨਤ ਹੋ ਤਾਂ ਕੱਲ ਨੂੰ ਫੇਰ ਲੱਤੜ ਦੇਣਗੇ ਜੀ ਉਹ।
ਤੁਸੀਂ ਬਿਆਨ ਲਿਖਾਓ ਜੀ, ਬਿਆਨ।
ਪਰਸੋਂ ਫਿਰ ਜ਼ਮਾਨਤ
ਜੇ ਆਪਾਂ ਇਹਨਾਂ ਨੂੰ ਫਾਹੇ ਨਹੀਂ ਲਾ ਸਕਦੇ, ਫਿਰ ਖੁੱਲੇ ਛੱਡ ਦਈਏ ਜੀ ਇਹਨਾਂ ਨੂੰ।
ਹੈ ਜੀ?
ਫਿਰ ਖੁੱਲੇ ਛੱਡ ਦਿੰਦੇ ਜੀ ਇਹਨਾਂ ਨੂੰ।
ਖੁੱਲੇ ਛੱਡਣ ਦਾ ਮੈਂ ਨਹੀਂ ਕਹਿ ਰਿਹਾ, ਖੁੱਲੇ ਛੱਡਣ ਵਾਲੀ ਤਾਂ ਨਹੀਂ ਗੱਲ।
ਨਹੀਂ, ਤੁਸੀਂ ਕਹਿੰਦੇ ਫਾਹੇ ਲਾ ਦਿਆਂਗੇ ਇਹਨਾਂ ਨੂੰ, ਤੇ ਤੁਹਾਡਾ ਮਤਲਬ ਇਹੀ ਨਿਕਲਦਾ ਵੀ ਇਹਨਾਂ ਨੂੰ ਖੁੱਲੇ ਛੱਡ ਦਿਓ।
ਅਸੀਂ ਕੋਈ ਖੁੱਲੇ ਨਹੀਂ ਛੱਡਣ ਲੱਗੇ।
ਹਾਂਜੀ।
ਇਹਨਾਂ ਦੀ ਗੱਡੀ ਬੰਦ ਰਹੇਗੀ, ਡਰਾਈਵਰ ਦਾ ਲਾਇਸੈਂਸ ਬੰਦ ਰਹੇਗਾ, ਉਨੀ ਦੇਰ ਗੱਡੀ ਨਹੀਂ ਇਹਨਾਂ ਦੀ ਛੁੱਟੇਗੀ। ਤੁਹਾਡੇ ਨਾਲ ਕੋਈ ਗੱਲ ਕਰਨਗੇ, ਉਹਨਾਂ ਨੂੰ ਬੁਲਾ ਕੇ ਆਪਾਂ ਕੀ ਕਰਨਾ ਕੀ ਚਾਹੁੰਦੇ ਆ, ਮੈਨੂੰ ਇੱਕ ਗੱਲ ਦੱਸ ਦਿਓ।
ਵੀ ਪਰਚਾ ਹੋਊਗਾ ਜੀ ਨਾਲ।
ਹੈ ਜੀ?
ਮਾਲਕ ਦੇ ਵੀ ਹੋਊਗਾ ਪਰਚਾ।
ਤੁਸੀਂ ਬਿਆਨ ਲਿਖਾਓ, ਅਸੀਂ ਮਾਲਕ ਦਾ ਨਾਂ ਵਿੱਚ ਪਾਉਨੇ ਆ। ਸਰਦਾਰ ਜੀ, ਮੇਰੀ ਗੱਲ ਸੁਣੋ, ਫਿਰ ਕੀ ਕਰਨਾ ਚਾਹੁੰਦੇ ਆ ਆਪਾਂ?
ਉਹਨਾਂ ਨੂੰ ਬੁਲਾਓ ਨਾ ਜੀ।
ਸਾਡੇ ਬੰਦੇ ਸਾਡੇ ਪੂਰੇ ਬੰਦਾ ਪੇਸ਼ ਕਰੋ।
ਮੇਰੀ ਗੱਲ ਸੁਣੋ, ਇੱਕ ਡੈੱਡ ਬੋਡੀ ਪਈ ਹੈ, ਇਹਨੂੰ ਆਪਾਂ ਕਰ ਲਈਏ, ਉਹ ਉਹਨਾਂ ਨੂੰ ਤਾਂ ਬੁਲਾ ਕੇ ਗੱਲ ਕਰਾ ਦਿੰਨੇ, ਇੱਥੇ ਤੁਹਾਡੇ ਨਾਲ ਕਰਾ ਦਿੰਨੇ, ਇਹਨੂੰ ਭੇਜ ਦਈਏ ਆਪਾਂ।
ਅਸੀਂ ਚੱਕਣੀ ਨਹੀਂ ਉਹਨਾਂ ਚਾਹੀਦਾ।
ਚਲੋ ਤੁਹਾਡੀ ਮਰਜ਼ੀ ਹੈ, ਇਹ ਚ ਮੇਰੇ ਵੱਲੋਂ ਕੁਝ ਨਹੀਂ, ਫਿਰ ਤੁਹਾਡੀ ਮਰਜ਼ੀ ਹੈ।
ਜਿੰਨਾ ਟਾਈਮ ਮਾਲਕ ਨਹੀਂ ਆਉਂਦੇ, ਅਸੀਂ
ਸਰਦਾਰ ਦੀ ਗੱਲ ਸੁਣੋ, ਤੁਸੀਂ ਪਹਿਲਾਂ ਕੋਈ ਗੱਲ ਨਹੀਂ ਪੁੱਛੀ, ਤੁਸੀਂ ਕੀ ਬੋਲੇ? ਅਸੀਂ ਫਾਂਸੀ ਲਾ ਦਿਆਂਗੇ, ਅਸੀਂ ਜ਼ਮਾਨਤ ਦੇ ਦਿਆਂਗੇ, ਗੱਲਾਂ।
ਮੈਂ ਪਹਿਲਾਂ ਗੱਲ ਕੀਤੀ ਉਹਨਾਂ
ਤੁਸੀਂ ਗੱਲ ਨਹੀਂ ਸਰ, ਤੁਸੀਂ ਪਹਿਲਾਂ ਗੱਲ ਇਹਨਾਂ ਦੇ ਪੱਖ ਦੀ ਕਰੋ ਵੀ ਆਪਾਂ ਨੂੰ ਤੁਸੀਂ ਸਾਰੀ ਗੱਲ ਬੋਲੇ ਕੰਪਨੀ ਦੇ ਪੱਖ ਦੀ, ਤੁਸੀਂ ਕੈਂਟਰ ਵਾਲੇ ਦੇ ਪੱਖ ਦੀ, ਤੁਸੀਂ ਡਰਾਈਵਰ ਦੇ ਪੱਖ ਦੀ, ਮਾਲਕ ਦੀ। ਇਹ ਪੁਲਿਸ ਕੀ ਕਰ ਰਹੀ ਹੈ ਸਾਨੂੰ ਨਹੀਂ ਪਤਾ, ਪੁਲਿਸ ਕੀ ਕਰ ਰਹੀ ਹੈ।
ਅਸੀਂ ਤਾਂ
ਤੁਸੀਂ ਤਾਂ ਜ਼ਮਾਨਤ ਦੇਤੀ, ਇਹ ਲਾਹੌਰ ਦਾ ਦੇਤੀ ਹੋਵੇ, ਸਾਨੂੰ ਇਹ ਵੀ ਨਹੀਂ ਪਤਾ।
ਪਰਚਾ ਦਿੱਤੇ ਬਿਨਾ ਕਿਹੜੀ ਜ਼ਮਾਨਤ ਹੋ
ਇਹ ਕੋਈ ਪਤਾ ਲੱਗਦਾ ਜੀ, ਕੋਈ ਪਤਾ ਨਹੀਂ ਲੱਗਦਾ, ਕੋਈ ਪਤਾ ਨਹੀਂ ਲੱਗਦਾ। ਇੱਥੇ ਬਹੁਤ ਅੰਨੀ ਬੋਲੀ ਸਰਕਾਰ ਫਿਰਦੀ ਹੈ, ਅੰਨੀ ਪੁਲਿਸ ਹੋਈ ਫਿਰਦੀ ਹੈ, ਅੰਨੇ ਲੋਕ ਹੋਈ ਫਿਰਦੇ ਆ, ਕੋਈ ਨਹੀਂ ਪਤਾ ਲੱਗਦਾ ਕੀ ਹੁੰਦਾ, ਬਹੁਤ ਹੋਈ ਜਾਂਦਾ।
ਬੰਦਾ ਕੌਣ ਆਈ? ਅਸੀਂ ਕਿਹੜਾ ਉਹਨੂੰ ਜਾਣਦੇ? ਸਾਡੇ ਪੂਰਾ ਬੰਦਾ ਪੇਸ਼ ਹੋਊਗਾ। ਸਾਨੂੰ ਵੀ ਅਸੀਂ ਨਾ ਹੋ ਮਾਲਕਾਂ ਦਾ ਬੰਦਾ ਕੱਲ ਨੂੰ
ਆ ਜਾਏਗਾ ਡਰਾਈਵਰ।
ਅਸੀਂ ਸਾਰਾ ਪੜਤਾਲ ਕਰ ਲਾਂਗੇ,
ਪੁਲਿਸ ਨੂੰ ਐਡੀ ਪਾਵਰ ਹੈ, ਪੁਲਿਸ ਦੀ ਕੰਮ ਇੰਨਾ ਕਰਦੀ ਹੈ, ਫਾਂਸੀ ਵੀ ਲਾ ਸਕਦੀ ਹੈ ਪੁਲਿਸ ਦੀ ਕੰਮ।
ਤੁਸੀਂ ਕੋਈ ਬਿਆਨ ਲਿਖਾਓਗੇ ਤਾਂ ਕੁਝ ਕਾਰਵਾਈ ਹੋਊਗੀ, ਏਦਾਂ ਕਿੱਦਾਂ ਕਰ ਦਈਏ? ਤੁਸੀਂ ਕੁਛ ਤਾਂ ਲਿਖਾਓ ਸਾਨੂੰ, ਤੁਸੀਂ ਲਿਖਾ ਤਾਂ ਦਿਓ ਸਾਨੂੰ,
ਕੁਛ ਤਾਂ ਲਿਖਾਓ ਸਾਨੂੰ ਵੀ ਤੁਸੀਂ ਇਹ ਵੀ ਨਹੀਂ ਬੋਲੇ, ਬੰਦਾ ਮਰ ਜੇ ਘੜੀਸ ਦੇ ਕੁਛ ਹੋ ਜੇ, ਉਹਦੇ ਨਹੀਂ ਤੁਹਾਨੂੰ ਕੋਈ ਹਮਦਰਦੀ ਨਹੀਂ, ਕੋਈ ਪਿਆਰ ਨਹੀਂ ਕਿਸੇ ਦਾ।
ਆਪਣੀ ਘੱਟੋ ਘੱਟ ਅਗਲੇ ਦਾ ਨੌਜਵਾਨ ਪੁੱਤ ਮਰ ਗਿਆ, ਆਪਾਂ ਨੂੰ ਹਮਦਰਦੀ ਤਾਂ ਉਹਦੇ ਨਾਲ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਫਿਰ ਤੁਸੀਂ ਕਿਹੜਾ ਕੱਲ ਨੂੰ ਫਿਰ ਗੱਡੀਆਂ
ਕੱਲਾ ਮੁੰਡਾ ਸੀਗਾ ਜੀ। ਇਹਨਾਂ ਦਾ
ਅਸੀਂ ਪਰਚਾ
ਉੱਥੋਂ ਮੋਟਰਸਾਈਕਲ ਦੇਖ ਲਓ ਜੀ, ਉੱਥੋਂ ਵੱਜਿਆ ਵਾ ਤੇ ਇੱਥੋਂ ਦਾ ਹੀ ਘੜੀਸ ਦੇ ਲੈ ਕੇ ਤੁਰਿਆ ਆ। ਹੈ ਵੀ ਇਹ ਪੈਸਾ ਹੀ ਉਹਨਾਂ ਕੋਲ, ਜ਼ਮਾਨਤ ਤਾਂ ਹੋਈ ਜਾਣੀ ਉਹਨਾਂ ਦੀ।
ਹੋ ਜੂਗੀ, ਜਿਹੜਾ ਫਾਂਸੀ ਲਾ ਦਿਆਂਗੇ, ਇਹ ਗੱਲਾਂ ਨਹੀਂ ਬਣਦੀਆਂ।
ਕੱਲਾ ਮੁੰਡਾ ਸੀ ਉਹਦਾ, ਉਹਨਾਂ ਦਾ ਤਾਂ ਘਰ ਪੱਟਿਆ ਗਿਆ ਤੇ ਫਿਰ ਤੂੰ 100 ਕਰਮ ਤੋਂ ਪਿੱਛੇ ਤੂੰ ਗਿਆ, ਇੱਥੇ ਆ ਕੇ ਉਹਨੇ ਕੱਢਿਆ।
ਸਾਡਾ ਕਿਹੜਾ ਕੰਮ ਅਸੀਂ ਆਪਦੇ ਕੰਮ
ਡਰਾਈਵਰ ਦਾ ਨਾਮ ਹੀ ਕੀ ਲਿਖਾਵਾਂਗੇ, ਕਿਹਦੇ ਨਾਲ? ਇੱਥੇ ਸੱਦੋ ਨਾ ਮਾਲਕਾਂ ਨੂੰ, ਸੱਦ ਲਓ ਇੱਥੇ, ਸਾਰਾ ਕੁਝ ਕਰਾਂਗੇ ਫਿਰ।
ਹੋ ਜਾਂਦਾ ਹੁੰਦਾ ਪਰ ਤਰੀਕੇ ਨਾਲ ਹੁੰਦਾ, ਇਹ ਗੱਲਾਂ ਇਹ ਵਿਚਾਰਾ ਕੀ ਕਰਨਗੇ?
ਉਹੀ ਉਹਨਾਂ ਨੂੰ
ਜੇ ਕੁਝ ਨਾ ਲਿਖਾਓਗੇ ਬਿਆਨ ਕਿਹੜਾ
ਹਮਦਰਦੀ
ਇੱਧਰ ਬੈਠ ਬਾਈ ਯਾਰ। ਅੱਗੇ ਬਹਿ ਯਾਰ।
ਬਾਈ ਬਾਈ ਯਾਰ, ਬਾਈ ਸਾਰੇ ਯਾਰ ਭਰਾ।
ਅਸੀਂ ਕੀ ਜਾਣਦੇ ਨੂੰ, ਸਾਨੂੰ ਕੀ ਪਤਾ ਕੌਣ ਕੌਣ ਨਹੀਂ ਗਾ। ਭਾਈ ਆਧਾਰ ਕਾਰਡ ਹੋਵੇ ਉਹਦਾ, ਵੋਟ ਕਾਰਡ ਫੇਰ ਪਤਾ ਲੱਗਾ।
ਚਾਰ ਬੰਦੇ ਆ, ਇਹਨਾਂ ਨੂੰ ਦਵਾਓ।
ਸਾਰੇ ਹੋਏ ਸਾਰੇ
ਬਾਈ ਪਰਚੇ ਤੇ ਕੱਖ ਨਹੀਂ ਉਹ ਨਹੀਂ ਬਣਨਾ।
ਕਿਉਂਕਿ ਤੁਸੀਂ ਆਪਣੇ ਆਧਾਰ ਕਾਰਡ ਹੋਵੇ, ਵੋਟ ਕਾਰਡ ਫੇਰ ਪਤਾ ਲੱਗੂਗਾ। ਆਪਣਾ ਕੀ ਲੱਗਦਾ, ਕੀ ਪਤਾ
ਬਾਈ ਉਹਦਾ ਬੋਲੀ ਪਹਿਲਾਂ।
ਹਾਂ ਹਾਂ। ਨਹੀਂ ਕਾਕਾ, ਇਹ ਮੈਨੂੰ ਤਾਂ ਆਧਾਰ ਕਾਰਡ ਹੋਊਗਾ, ਪੈਨ ਕਾਰਡ ਹੋਊਗਾ।
ਜਿਹੜੇ ਮੇਰੇ ਭਰਾ ਆਪਾਂ ਹਿਮਦਰਦੀ ਤੇ ਆਏ ਹੋ, ਬਾਈ ਬਣ ਕੇ ਬਹਿ ਜਾਓ, ਪਤਾ ਲੱਗ ਜੂ ਹਿਮਦਰਦੀ ਕਿੰਨੀ ਕੁ ਹੈ। ਕਿਉਂਕਿ ਆਪਾਂ ਪੁਲਿਸ ਦਾ ਵੀਰੇ ਦਾ ਦੇਖ ਹੀ ਲਿਆ, ਪਹਿਲਾਂ ਪੱਤਰਕਾਰ ਨੂੰ ਪੈ ਗਏ, ਫਿਰ ਆਪਣੇ ਨਾਲ ਕੋਈ ਉਹਨੇ ਪਿਆਰ ਦੀ ਗੱਲ ਨਹੀਂ ਕਰੀ ਵੀ ਇਹਦੇ ਕੀ ਬੱਚੇ ਆ, ਕੀ ਬਰਾਦਰੀ ਆ, ਕੌਣ ਹੈ, ਗਰੀਬ ਆ, ਅਮੀਰ ਹੈ। ਸਿੱਧੇ ਹੀ ਬੋਲਿਆ ਵੀ ਮੈਂ ਕਿਹੜਾ ਨੂੰ ਫਾਂਸੀ ਲਾ ਦੂੰਗਾ, ਮੈਂ ਛੱਡ ਕੇ ਜ਼ਮਾਨਤ ਕਰ ਦੂੰਗਾ। ਦੇਖੋ, ਇਹ ਪੁਲਿਸ ਦਾ ਵੀਰ ਹੈ, ਇਹ ਆਪਣੀ ਸਰਕਾਰ ਕਿਹੜੀ ਆਈ ਵੀ ਆ, ਆਪਾਂ ਕਹਿੰਦੇ ਆ ਉਹ ਸਰਕਾਰਾਂ ਦੇ ਇਹ ਮੁਲਾਜ਼ਮ ਲੈ ਲਿਆ, ਵੀਰਾ ਬਣਾ ਲਿਆ ਪੁਲਿਸ ਨੇ ਵੀ ਕਿੰਨੇ ਮਰਜ਼ੀ ਲੱਦੜ ਦੇ ਤੁਹਾਨੂੰ ਜ਼ਮਾਨਤ ਦੇ ਦਿਆਂਗੇ। ਸੁਣੋ, ਅਸੀਂ ਇਹਦਾ ਫਾਂਸੀ ਲਾਉਣਾ, ਇਹ ਵੀਰ ਆ ਪੁਲਿਸ ਦੇ। ਇਹ ਤੁਸੀਂ ਸੁਣ ਹੀ ਲਿਆ ਕਿ ਅਸੀਂ ਜਥੇਬੰਦੀ ਵਾਲੇ ਕਹਿੰਦੇ ਹੁੰਦੇ ਆ, ਇਹ ਕਹਿੰਦੇ ਨੇ ਗੱਪ ਮਾਰਦੇ ਆ, ਤੁਸੀਂ ਅੱਜ 100 200 ਬੰਦੇ ਨੇ ਕਿਸੇ ਨੂੰ ਹੀਰੇ ਸੁਣ ਲਏ। ਇਹ ਪੁਲਿਸ ਵੀਰੇ ਇਹੋ ਜਿਹੇ ਕਰਦੀ ਆ। ਭਰਾਵੋ, ਜੇ ਇਕੱਠੇ ਹੋ ਜਾਓਗੇ ਤਾਂ ਇਹਨਾਂ ਨੂੰ ਆਪਾਂ ਇਨਸਾਫ ਦਵਾ ਦਾਂਗੇ, ਨਹੀਂ ਪੁਲਿਸ ਦਾ ਇਹ ਪਤਾ ਹੀ ਆ ਅਮੀਰ ਲੋਕਾਂ ਦੀ ਹੈ, ਇਹ ਗਰੀਬ ਦੀ ਬਾਂਹ ਨਹੀਂ ਫੜਦੀ। ਅੱਜ ਇਹ ਗਰੀਬ ਘਰ ਦਾ ਮੁੰਡਾ ਮਾਰਿਆ, ਉਹਦਾ ਚੁੱਲ੍ਹਾ ਬੰਦ ਹੋ ਗਿਆ, ਮਾਂ ਪਿਓ ਦੀ ਸੋਟੀ ਹੱਥ ਦੇ ਵਿੱਚੋਂ ਖੋਹੀ ਗਈ ਹੈ ਤੇ ਉਹਨਾਂ ਦਾ ਆਸਰਾ ਆਪਾਂ ਬਣਨਾ ਹੈ। ਤੇ ਸਾਰੇ ਭਰਾ ਕਿਹੜੇ ਇਹਨਾਂ ਪੁਲਿਸ ਵਾਲਿਆਂ ਕੋਲ ਖੜੋ, ਇੱਧਰ ਨੂੰ ਆ ਜਾਓ ਬਾਈ ਬਣ ਕੇ, ਇਹਨਾਂ ਨੂੰ ਆਪਦੀਆਂ ਗੱਲਾਂ ਕਿਹੜੀਆਂ ਕਰਦੇ ਕਰ ਲੈਣ ਦਿਓ, ਕਿਉਂਕਿ ਜਿਹੜੇ ਹਿਮਦਰਦੀ ਹੈ, ਇਹ ਹਿਮਦਰਦੀ ਰੱਖਦੇ ਗਰੀਬ ਪਰਿਵਾਰ ਨਾਲ, ਉਹ ਆ ਕੇ ਬਹਿ ਜਾਓ, ਕੋਈ ਗੱਲ ਨਹੀਂ, ਆਪਾਂ ਬੰਦੇ ਹੋਰ ਸੱਦ ਰਹੇ ਨੇ, ਜਿਹੇ ਬੰਦੇ ਨੂੰ ਫੋਨ ਲਾ ਦਿੰਦੇ ਆ।
ਤੇ ਕੋਈ ਨਹੀਂ, ਜਿਵੇਂ ਨਿਬੜੂਗਾ, ਜਿਵੇਂ ਪਰਿਵਾਰ ਖੁਸ਼ ਹੋਊਗਾ, ਆਪਾਂ ਉਵੇਂ ਨਿਬੇੜਾਂਗੇ। ਕਿਉਂਕਿ ਅਮੀਰਾ ਪੱਤਰਕਾਰ ਨੇ ਪਹਿਲਾਂ ਵੇਖ ਲਓ, ਡਿਪਟੀ ਸਾਹਿਬ ਪੱਤਰਕਾਰ ਨੂੰ ਵੀ ਖੰਡ ਪਾਤੀ ਹੈ ਤੇ ਰਹਿੰਦੀ ਖੁੰਦੇ ਆਪਣੇ ਤੇ ਵੀ ਗੁੱਸਾ ਝਾੜਦੇ ਸੀਗੇ ਵੀ ਯਾਰ ਤੁਸੀਂ ਸੜਕ ਰੋਕੀ ਬੈਠੇ, ਇਹ ਸਾਰੀਆਂ ਗੱਲਾਂ ਇਹਨਾਂ ਨੇ ਕਰਨ ਵਾਲੀਆਂ ਹੁੰਦੀਆਂ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਬਹਿ ਜਾਓ ਬਾਈ ਬਣ ਕੇ, ਕੋਈ ਗੱਲ ਨਹੀਂ, ਆਪਾਂ ਜਥੇਬੰਦੀਆਂ ਨੂੰ ਹੋਰ ਬੁਲਾ ਲੈਂਦੇ ਹਾਂ, ਕੋਈ ਨੂੰ ਵੱਡਾ ਕਰ ਲਾਂਗੇ, ਕੁਛ ਨਹੀਂ ਹੁੰਦਾ, ਡਰੋ ਨਾ, ਕੋਈ ਗੱਲ ਨਹੀਂ। ਹਾਂ, ਆਪਾਂ ਬਹਿ ਜਾਓ ਆਰਾਮ ਨਾਲ ਬਾਈ ਬਣ ਕੇ। ਸਭ ਨੂੰ ਹੱਥ ਜੋੜ ਕੇ ਬੇਨਤੀ ਜਦੋਂ ਕਰ ਦਈਏ ਨਾ ਇਹੋ ਜਿਹੇ ਕੰਮ 'ਚ, ਤਾਂ ਪਹਿਲਾਂ ਆਪਣਾ ਆਪ ਹੀ ਹੱਕ ਆ ਬਹਿ ਜਾਂਦਾ, ਕਿਉਂਕਿ ਅਫਸੋਸ ਹੋਇਆ ਵਾ। ਬਹੁਤ ਨੌਜਵਾਨ ਮੁੰਡਾ ਸੀ, ਇੱਕ ਘਰ ਨਹੀਂ ਪੱਟਿਆ ਗਿਆ, ਤਿੰਨ ਘਰ ਪੱਟੇ ਗਏ, ਮੁੰਡੇ ਦਾ ਵਿਆਹ ਵੀ ਹੋਣਾ ਸੀ, ਜਵਾਕ ਰੋਣਗੇ ਵਿਚਾਰੇ ਦੇ, ਘਰਾਂ ਵਾਲੀ ਦਾ ਬੁਰਾ ਹਾਲ, ਮਾਂ ਪਿਓ ਦਾ ਬੁਰਾ ਹਾਲ, ਸਹੁਰਿਆਂ ਦਾ ਬੁਰਾ ਹਾਲ, ਕਈ ਪਰਿਵਾਰ ਰੁਲ ਜਾਂਦੇ ਜਦੋਂ ਇਹੋ ਜਿਹੀ ਮਾੜੀ ਘਟਨਾ ਹੋ ਜਾਂਦੀ ਹੈ। ਤੇ ਆਪਾਂ ਇਹਨਾਂ ਦੇ ਨਾਲ ਖੜਨਾ ਡਟ ਕੇ, ਜਥੇਬੰਦੀਆਂ ਨੇ ਖੜਾਂਗੇ ਆਪਾਂ, ਹੋਰ ਵੀ ਜਥੇਬੰਦੀਆਂ ਲੋੜ ਪਈ ਬੁਲਾ ਲਾਂਗੇ, ਕੋਈ ਨਹੀਂ। ਇਹ ਸਾਰੀਆਂ ਕਮੇਟੀਆਂ ਆਪਣੇ ਸਾਰੇ ਹੋਣਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਰਾਈ ਹੁਣ ਵੀ ਦੁਬਾਰੇ ਫੋਨ ਲਾਦਾ ਬਾਬੇ ਨੂੰ ਯਾਰ।
ਸੋ ਜਿਹੜਾ ਘਟਨਾ ਸਥਾਨ ਦੇ ਉੱਤੇ ਬਾਘਾ ਪੁਰਾਣਾ ਦੀ ਡੀਐਸਪੀ ਸਾਹਿਬ ਪਹੁੰਚੇ ਸੀਗੇ, ਸੋ ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈ, ਸ਼ਬਦਾਵਲੀ ਤੋਂ ਤੁਸੀਂ ਭਲੀ ਭਾਂਤ ਸੁਣ ਹੀ ਚੁੱਕੇ ਹੋ।
ਆ ਬਾਈ ਜੀ, ਪਹੀ ਦੇ ਨਾ ਮਦੋਦਰ ਤੇ ਮੋਟਰਸਾਈਕਲ ਖੜਾ, ਕੰਬਾਈਨ ਆਈ ਆ, ਲੰਘਾਉਣੀ ਆ ਤੇ ਬਾਈ ਬਣੇ ਮੋਟਰਸਾਈਕਲ ਕਿੰਨੇ ਦੇ ਪਹੀ ਤੇ ਖੜਾ ਮਗਰ ਆ ਆਪਣੀ ਗੱਡੀ ਦੇ ਜਥੇਬੰਦੀ ਵਾਲੇ ਦੇ, ਉਹ ਮੋਟਰਸਾਈਕਲ ਨਾ ਪਹੀ ਤੋਂ ਪਾਸੇ ਕਰਿਓ ਬਾਈ ਬਣ ਕੇ, ਠੀਕ ਆ, ਧੰਨਵਾਦ ਜੀ।
ਸੋ ਉਹਨਾਂ ਦੀ ਜਿਹੜੀ ਸ਼ਬਦਾਵਲੀ ਤੋਂ ਬੇਹੱਦ ਤੰਗੀ ਮਹਿਸੂਸ ਕੀਤੀ ਜਿੰਨੇ ਵੀ ਇੱਥੇ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਇੱਥੇ ਪਰਿਵਾਰ ਪਹੁੰਚੇ ਹੈ, ਜਥੇਬੰਦੀ ਪਹੁੰਚੀ ਹੈ, ਇਲਾਕੇ ਭਰ ਤੋਂ ਜਿਹੜੇ ਅਫਸੋਸ ਕਰਨ ਲਈ ਬੰਦੇ ਪਹੁੰਚੇ ਹੈ। ਸੋ ਉਹਨਾਂ ਦੇ ਸ਼ਬਦਾਂ ਨੂੰ ਬੇਹੱਦ ਮੰਦਭਾਗਾ ਦੱਸਿਆ ਜਾ ਰਿਹਾ। ਜਿਸ ਤਰ੍ਹਾਂ ਆਉਣ ਸਾਰ ਉਹਨਾਂ ਨੇ ਮੀਡੀਆ ਨੂੰ ਵੀ ਜਿਹੜਾ ਉਹਨਾਂ ਦਾ ਰਵੱਈਆ ਰਿਹਾ, ਉਹ ਬੇਹੱਦ ਮੰਦਭਾਗਾ ਰਿਹਾ। ਸੋ ਡਿਪਟੀ ਸਾਹਿਬ ਦੇ ਇਹਨਾਂ ਸ਼ਬਦਾਂ ਨੇ ਜਿਹੜੇ ਪੀੜਤ ਪਰਿਵਾਰ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਬਜਾਏ ਜਿਹੜਾ ਉਹਨਾਂ ਤੇ ਨੂਣ ਛਿੜਕਣ ਦਾ ਕੰਮ ਕੀਤਾ। ਸੋ ਜਿਹੜਾ ਅਫਸੋਸ ਹੈ ਉਸ ਤੋਂ ਜ਼ਿਆਦਾ ਹੋਰ ਵਧੇਰੇ ਜਿਹੜਾ ਫੈਲਣ ਦੀਆਂ ਜਿਹੜੀਆਂ ਸੰਭਾਵਨਾਵਾਂ ਬਣ ਚੁੱਕੀਆਂ। ਸੋ ਜਿਹੜੀਆਂ ਯੂਨੀਅਨ ਪਹੁੰਚੀ ਹੈ, ਜਥੇਬੰਦੀ ਪਹੁੰਚੀ ਹੈ, ਉਹਨਾਂ ਨੇ ਇਹ ਜਿਹੜਾ ਰੋਸ ਨੂੰ ਹੋਰ ਵੱਡਾ ਕਰਦੇ ਹੋਏ ਹੋਰ ਜਥੇਬੰਦੀਆਂ ਨੂੰ ਵੀ ਜਿਹੜਾ ਇੱਥੇ ਬੁਲਾਉਣ ਦਾ ਐਲਾਨ ਕੀਤਾ ਹੈ। ਜਿੰਨਾ ਚਿਰ ਇਨਸਾਫ ਲਈ ਇਹ ਪਰਿਵਾਰ ਬੈਠਾ ਹੈ, ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹ ਪਰਿਵਾਰ ਇੱਥੇ ਧਰਨੇ ਦੇ ਰੂਪ ਵਿੱਚ ਬੈਠੇ ਹੋਏ ਹੈ। ਸੋ ਪੁਲਿਸ ਦੇ ਰਵੱਈਏ ਨੂੰ ਬੇਹੱਦ ਮੰਦਭਾਗਾ ਦੱਸਿਆ ਹੈ ਸਾਰੇ ਹੀ ਜਿਹੜੇ ਇੱਥੇ ਬੈਠੇ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ।
ਸੋ ਪੁਲਿਸ ਤੋਂ ਅਜਿਹੀ ਉਮੀਦ ਨਹੀਂ ਲਾਈ ਜਾ ਸਕਦੀ ਸੀਗੀ ਕਿ ਜਿਹੜਾ ਹੈਗਾ ਹੈ, ਉਹ ਪੀੜਤ ਪਰਿਵਾਰ ਦੇ ਨਾਲ ਖੜਨ ਦੀ ਬਜਾਏ ਉਹ ਜਿਹੜਾ ਘਟਨਾ ਵਾਲੇ ਜਿਹੜੇ ਟਰੱਕ ਵਾਲੇ ਦੇ ਹੱਕ ਦੇ ਵਿੱਚ ਜਾਂ ਉਹ ਕੰਪਨੀ ਵਾਲੇ ਦੇ ਹੱਕ 'ਚ ਭੁਗਤਣਗੇ। ਸੋ ਬੜਾ ਮੰਦਭਾਗਾ ਜਿਹੜਾ ਰਵੱਈਆ ਨੇ ਬਾਘਾ ਪੁਰਾਣਾ ਦੇ ਡੀਐਸਪੀ ਦਾ ਕੁੱਲ ਮਿਲਾ ਕੇ ਇੱਥੇ ਰਿਹਾ ਹੈ। ਸੋ ਜਿਵੇਂ ਜਿਵੇਂ ਜਿਹੜੀ ਜਿਹੜੀ ਕਾਰਵਾਈ ਜਿਵੇਂ ਜਿਵੇਂ ਅੱਗੇ ਵਧਦੀ ਹੈ, ਤੁਹਾਡੇ ਸਨਮੁਖ ਉਸੇ ਉਸੇ ਤਰ੍ਹਾਂ ਜਿਹੜੀ ਕਾਰਵਾਈ ਤੁਹਾਡੇ ਧਿਆਨ ਵਿੱਚ ਲਿਆਂਦੀ ਜਾਊਗੀ।